ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Welcome ਹੈ ਜੀ ਤੁਹਾਡਾ ਮੇਰੇ channel My Home and My Work ਤੇ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਆਪਾਂ ਇੱਕ ਰਿਕੁਐਸਟ ਕਰਦੇ ਹਾਂ ਜੀ, ਚੈਨਲ ਤੇ ਪਹਿਲੀ ਵਾਰ ਆਏ ਆ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤੇ ਬੈਲ ਆਈਕਨ ਜ਼ਰੂਰ ਪ੍ਰੈਸ ਕਰ ਲਿਓ ਜੀ। ਤੇ ਚਲੋ ਜੀ, ਅੱਜ ਆਪਾਂ ਸਟਾਰਟ ਕਰਦੇ ਹਾਂ। ਦਹੀਂ ਚ ਪਾਉਣ ਵਾਲੀ ਬੂੰਦੀ ਬਣਾਉਣੇ ਆ ਘਰੇ ਤੇ ਮਿੱਠੀ ਬੂੰਦੀ ਵੀ ਬਣਾ ਸਕਦੇ ਆ ਤੁਸੀਂ ਇਹਦੀ ਚਾਸ਼ਨੀ ਬਣਾ ਕੇ। ਤੇ ਉਹਦੇ ਵਾਸਤੇ ਜੀ ਕੁਛ ਨਹੀਂ ਕਰਨਾ ਤੁਸੀਂ, ਜਿੰਨਾ ਕੁ ਤੁਸੀਂ ਚੀਜ਼ ਬਣਾਉਣੀ ਆ ਬੂੰਦੀ, ਉਹਦੇ ਵਾਸਤੇ ਓਨਾ ਕੁ ਵੇਸਣ ਲੈ ਲਿਓ। ਆਪਾਂ ਇੱਥੇ 3-4 ਚਮਚੇ ਵੇਸਣ ਦੇ ਲੈ ਲੈਨੇ ਆ। ਤੇ ਇਹਨੂੰ ਆਪਾਂ ਸਿੰਪਲ, ਇਹਦੇ ਵਿੱਚ ਜੇ ਤੁਸੀਂ ਨੂਣ ਪਾਉਣਾ ਤਾਂ ਪਾ ਲਿਓ, ਪਰ ਨੂਣ ਮੈਂ ਤਾਂ ਨਹੀਂ ਪਾਉਣਾ ਕਿਉਂਕਿ ਮੈਂ ਨਾਲ ਮਿੱਠੀ ਵੀ ਬਣਾਉਂਗੀ। ਤੇ ਤਾਂ ਕਰਕੇ ਆਪਾਂ ਫੋਕਾ ਹੀ ਇਹਨੂੰ, ਨਾ ਨੂਣ ਨਾ ਮਿਰਚ ਕੁਛ ਵੀ, ਇਕੱਲਾ ਆਪਾਂ ਇਹਨੂੰ ਵੇਸਣ ਨੂੰ ਪਾਣੀ ਨਾਲ ਹੀ ਇਹਦੇ ਨਾਲ ਮਿਕਸ ਕਰ ਲਾਂਗੇ ਆਪਾਂ ਇਹਦੇ ਵਿੱਚ। ਤੇ ਉਧਰੋਂ ਆਪਾਂ ਤੇਲ ਪਾ ਕੇ ਧਰਿਆ ਜੀ ਥੋੜ੍ਹਾ ਜਿਹਾ। ਮੈਂ ਇੰਡਕਸ਼ਨ ਤੇ ਬਣਾਉਣਾ ਕਰਕੇ ਇਸੇ ਤਰ੍ਹਾਂ ਹੀ ਪਾ ਕੇ ਮੈਂ ਤੇਲ ਧਰਤਾ। ਤੇ ਇਹ ਓਨਾ ਟਾਈਮ ਆਪਣਾ ਗਰਮ ਹੁੰਦਾ ਤੇ ਉਹਦੇ ਵਾਸਤੇ ਆਪਾਂ ਥੋੜ੍ਹਾ ਜਿਹਾ ਇਹਨੂੰ ਹੋਰ ਮਿਕਸ ਅਪ ਕਰ ਲਈਏ ਆਪਦੇ ਵੇਸਣ ਨੂੰ। ਤੇ ਇਹਨੂੰ ਥੋੜ੍ਹਾ ਜਿਹਾ ਤੁਸੀਂ ਰੱਖਿਓ ਜੀ, ਮਤਲਬ ਕਿ ਗਾੜ੍ਹਾ ਗਾੜ੍ਹਾ, ਜਾਣੀ ਕਿ ਪਤਲਾ ਨਹੀਂ ਬਾਹਲਾ ਕਰਨਾ ਗਾ। ਇਹਦੀਆਂ ਸਾਰੀਆਂ ਗੰਢਾਂ ਵਗੈਰਾ ਤੁਸੀਂ ਮਾਰ ਲਿਓ ਇਸੇ ਤਰ੍ਹਾਂ ਕਰਕੇ। ਇਹ 'ਚ ਕੋਈ ਚੀਜ਼ ਨਹੀਂ ਜੀ ਮੈਂ ਪਾਈ, ਤੁਹਾਡੇ ਸਾਹਮਣੇ ਆਪਾਂ ਤੁਹਾਨੂੰ ਦਿਖਾਵਾਂਗੇ ਵੀ ਕਿਸ ਤਰ੍ਹਾਂ ਬੂੰਦੀ ਬਣਦੀ ਹੈ ਦਹੀਂ 'ਚ ਪਾਉਣ ਵਾਲੀ, ਘਰੇ ਬਣਾਉਣ ਵਾਲੀ। ਤੇ ਜੇ ਤੁਸੀਂ ਇਹਦੀ ਵੀ ਚਾਸ਼ਨੀ, ਸਿੰਪਲ ਹੀ ਚਾਸ਼ਨੀ ਬਣਾ ਕੇ ਨਾ, ਜਿਵੇਂ 1 ਕੱਪ ਪਾਣੀ ਦਾ ਤੇ 1 ਕੱਪ ਖੰਡ ਦਾ ਪਾ ਕੇ ਤੁਸੀਂ ਚਾਸ਼ਨੀ ਤਿਆਰ ਕਰ ਲਿਓ ਤੇ ਉਹਨੂੰ ਥੋੜ੍ਹੀ ਜਿਹੀ ਸੰਘਣੀ ਕਰ ਲਿਓ, ਕੋਈ ਤਾਰ ਵਗੈਰਾ ਨਹੀਂ ਚਾਸ਼ਨੀ ਦੀ ਬਣਾਉਣੀ। ਤੇ ਉਹਦੇ ਵਿੱਚ ਤੁਸੀਂ ਆਪਦੀ ਬੂੰਦੀ ਇਸ ਤਰ੍ਹਾਂ ਸਿੰਪਲ ਬਣਾ ਕੇ ਡਿੱਪ ਕਰ ਦਿਓ। ਜੇ ਲੱਡੂ ਵੱਟੇ ਗਏ ਤਾਂ ਵੱਟੂ, ਲੱਡੂ ਨਹੀਂ, ਜਿਵੇਂ ਮਾਝੇ 'ਚ ਕੱਲੀ ਬੂੰਦੀ ਦੀ ਬਦਾਨੀ ਦਿੰਦੇ ਆ ਹਨਾ, ਉਸ ਤਰ੍ਹਾਂ ਦੀ ਬਣ ਕੇ ਰੈਡੀ ਹੋ ਜੂਗੀ ਤੁਹਾਡੀ। ਤੇ ਮਾਝੇ ਵਾਲੀ ਬੂੰਦੀ ਸਾਡੇ ਤਾਂ ਮਾਝੇ 'ਚ ਰਿਸ਼ਤੇਦਾਰੀਆਂ ਦੀ ਹਨਾ, ਉਹ ਇਸ ਤਰ੍ਹਾਂ ਦੀ ਸਾਨੂੰ ਉਹ ਭਾਜੀ ਦਿੰਦੇ ਹੁੰਦੇ ਆ ਤੇ ਉਹ ਵੀ ਬਹੁਤ ਵਧੀਆ ਲੱਗਦੀ ਆ। ਤੇ ਹੁਣ ਆਪਣਾ ਤੇਲ ਗਰਮ ਹੁੰਦਾ ਤੇ ਆਪਾਂ ਇੱਧਰ ਆਪਦਾ ਮਟੀਰੀਅਲ, ਇੰਨੇ ਕੁ ਮਟੀਰੀਅਲ ਦੀ, ਜਾਣੀ ਕਿ ਚਾਰਾਂ ਪੰਜਾਂ ਚਮਚਿਆਂ ਦੀ ਕਾਫੀ ਬੂੰਦੀ ਬਣ ਜਾਣੀ ਆ ਜੀ। ਬਾਜ਼ਾਰ 'ਚੋਂ ਆਪਾਂ ਨੂੰ ਬਹੁਤ ਮਹਿੰਗੀ ਦਿੰਦੇ ਆ ਹਨਾ, ਨਾਲੇ ਕਈ ਵਾਰ ਸਮੈਲ ਆਉਂਦੀ ਹੁੰਦੀ ਇੱਥੇ ਆ। ਹੁਣ ਆਪਾਂ ਘਰੇ ਆਪਾਂ ਇਹ ਤਾਜ਼ਾ ਆਪਦੀ ਬਣਾ ਸਕਦੇ ਆ। ਉਹਦੇ ਵਾਸਤੇ ਤੁਸੀਂ ਛੋਟੀ ਝਾਰਨੀ, ਵੱਡੀ ਝਾਰਨੀ, ਜਿਵੇਂ ਮਰਜ਼ੀ ਤੁਸੀਂ ਲੈ ਲਿਓ। ਵੀ ਮਤਲਬ ਕਿ ਮੇਰੇ ਕੋਲ ਏਡੀ ਝਾਰਨੀ ਆ, ਆਪਾਂ ਇਹਦੇ ਵਿੱਚ ਪਾ ਕੇ ਆਪਾਂ ਤੇ ਇਹਨੂੰ ਕੱਢਾਂਗੇ, ਇਹਦੇ ਨਾਲ ਉਹ ਬਣ ਜਾਣਗੇ। ਜੇ ਬਰੀਕ ਲੈਣੀ ਤੁਸੀਂ ਉਹ ਵੀ ਲੈ ਸਕਦੇ ਆ। ਵੀ ਉਹਦੇ ਵਿੱਚ ਇਹ ਜਿਹੜਾ ਹਲਵਾਈਆਂ ਕੋਲੇ ਹੁੰਦਾ ਉਹ ਐਂ ਇਸ ਤਰ੍ਹਾਂ ਕਰ ਕਰਕੇ ਨਹੀਂ ਉਹ ਕੱਢਦੇ, ਆਪਾਂ ਇਹਨੂੰ ਇਹ 'ਤੇ ਪਾ ਕੇ, ਚਮਚੇ 'ਚ ਪਾ ਕੇ, ਚਮਚੇ ਨਾਲ ਪਾ ਪਾ ਕੇ ਇਹਦੀ ਆਪਾਂ ਬਣਾਵਾਂਗੇ। ਤੇ ਬਣੇ ਰਹੋ ਜੀ ਵੀਡੀਓ ਦੇ ਨਾਲ, ਤੇ ਵਧੀਆ ਲੱਗਦੀ ਹੁੰਦੀ ਹੈ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਸਪੋਰਟ ਕਰ ਦਿਆ ਕਰੋ। ਧੰਨਵਾਦ ਹੈ ਜੀ ਤੁਹਾਡਾ। ਤਾਂ ਚਲੋ ਜੀ, ਆਪਾਂ ਸਟਾਰਟ ਕਰਦੇ ਹਾਂ ਦਹੀਂ 'ਚ ਪਾਉਣ ਵਾਲੀ ਬੂੰਦੀ ਬਣਾਉਣੀ।
ਇਹਦੇ ਵਾਸਤੇ ਤੁਸੀਂ ਤੇਲ, ਘਿਓ, ਰਿਫਾਈਂਡ ਕੁਛ ਵੀ ਲੈ ਸਕਦੇ ਆ ਜੀ। ਆਪਣਾ ਤੇਲ ਹੋ ਚੱਲਿਆ ਗਰਮ ਤੇ ਆਪਾਂ ਪਾਸੇ ਤੋਂ ਇਹ ਕੱਪੜੇ ਨਾਲ ਢੱਕ ਦਿੰਨੇ ਆ ਕਿ ਛਿੱਟੇ ਨਾ ਪੈਣਗੇ ਇੰਡਕਸ਼ਨ ਤੇ। ਤੇ ਹੁਣ ਆਪਾਂ ਪਾਉਣੀ ਇਹ 'ਤੇ ਸਟਾਰਟ ਕਰਦੇ ਆ। ਪਹਿਲਾਂ ਥੋੜ੍ਹੀ ਜਿਹੀ ਪਾ ਕੇ ਵੇਹਨੇ ਆ ਵੀ ਤੇਲ ਆਪਣਾ ਗਰਮ ਹੋ ਗਿਆ। ਇਹ ਜ਼ਿਆਦਾ ਡਿੱਗ ਪਈ। ਤੇਲ ਆਪਣਾ ਗਰਮ ਹੈ ਜੀ, ਆਪਾਂ ਇਹਨੂੰ ਕੱਢ ਲਈਏ। ਇਹ ਭਾਂਡਾ ਛੋਟਾ ਜੀ, ਆਪਣੀ ਝਾਰਨੀ ਇਹਦੇ ਵਿੱਚ ਨਹੀਂ ਪੈਣੀ, ਬਾਕੀ ਝਾਰਨੀ ਨਾਲ ਆਪਾਂ ਇਹਦੇ ਨਾਲ ਬਣਾਵਾਂਗੇ। ਦੂਜੀ ਝਾਰਨੀ ਮੈਨੂੰ ਲੱਭੀ ਨਹੀਂ। ਇਸ ਤਰ੍ਹਾਂ ਤੁਸੀਂ ਰੱਖ ਕੇ ਉੱਪਰ ਤੇ ਇਸ ਤਰ੍ਹਾਂ ਪਾ ਪਾ ਕੇ ਜੀ ਕੱਢ ਲਿਓ। ਦੇਖੋ ਜੀ, ਉੱਚਾ ਚੱਕਾਂਗੇ ਤਾਂ ਛਿੱਟੇ ਪੈਣਗੇ। ਫਟਾਫਟ ਤੁਸੀਂ ਇੱਕੇ ਦਮ ਪਾ ਦਿਓ ਜੀ, ਕਿਉਂਕਿ ਅੱਧੀ ਕੱਚੀ ਅੱਧੀ ਪੱਕੀ ਨਾ ਰਹਿ ਜੇ, ਫਿਰ ਇਕੱਠੀ ਸਾਰੀ ਕੱਢਣੀ ਸੌਖੀ ਆ। ਲਓ ਜੀ, ਆਪਾਂ ਇੰਨੀ ਦਿੱਤੀ ਪਾ, ਫਿਰ ਵੀ ਡੁੱਲ ਗਈ ਪਾਸੇ। ਆਪਾਂ ਇਹਨੂੰ ਚਮਚੇ ਨਾਲ ਹੀ ਥੋੜ੍ਹੀ ਜਿਹੀ ਹਿਲਾ ਦਾਂਗੇ, ਕਿਉਂਕਿ ਇਕੱਠੀ ਡਿੱਗ ਪਈ। ਲਓ ਜੀ, ਆਪਣੀ ਬੂੰਦੀ ਬਣ ਰਹੀ ਆ ਜਮਾਂ ਬਾਜ਼ਾਰ ਦੀ ਤਰ੍ਹਾਂ। ਥੋੜ੍ਹਾ ਜਿਹਾ ਤੁਸੀਂ ਇਹ ਮਟੀਰੀਅਲ ਕਰੜਾ ਰੱਖਣਾ, ਯਾਨੀ ਕਿ ਢਿੱਲਾ ਨਹੀਂ ਕਰਨਾਗਾ। ਢਿੱਲਾ ਕਰੋਗੇ ਤਾਂ ਉਹ ਪੋਲੀ ਜਿਹੀ ਬਣੂਗੀ, ਨਾਲੇ ਵਧੀਆ ਨਹੀਂ ਬਣਨੀ। ਥੋੜ੍ਹੀ ਇਹ ਮੜਕ ਮੜਕ ਕਰੂਗੀ ਜੀ। ਜਿਵੇਂ ਗੁਲਗੁਲੇ ਆਪਾਂ ਜਿੰਨਾ ਮਟੀਰੀਅਲ ਪਤਲਾ ਰੱਖਾਂਗੇ ਗੁਲਗੁਲੇ ਬਣਾਉਣ ਵਾਸਤੇ, ਉਨੇ ਪੋਲੇ ਬਣਦੇ ਆ। ਇਹਨੂੰ ਆਪਾਂ ਬਣਾਉਣ ਲਈ ਤੇ ਮੜਕ ਮੜਕ ਕਰੇ, ਉਹਦੇ ਵਾਸਤੇ ਆਪਾਂ ਇਹਨੂੰ ਕਰਾਂਗੇ ਥੋੜ੍ਹੀ ਜਿਹੀ ਕਰੜੀ। ਲਓ ਜੀ, ਆਪਾਂ ਹੁਣ ਇਹਨੂੰ ਲੈਨੇ ਆ ਕੱਢ। ਪੋਣੀ ਦੀ ਵਰਤੋਂ ਕੀਤੀ ਹੈ ਜੀ ਆਪਾਂ। ਘਿਓ ਪਾਉਣ ਨੂੰ ਲੋਹੇ ਦੀ ਪੋਣੀ ਰੱਖੀ ਆ ਮੇਰੀ, ਉਹਦੇ ਨਾਲ ਹੀ। ਆ ਵੇਖੋ ਜੀ, ਆਪਣੀ ਬੂੰਦੀ ਬਣ ਕੇ ਹੋ ਗਈ ਰੈਡੀ। ਇਸੇ ਤਰ੍ਹਾਂ ਆਪਾਂ ਸਾਰੀ ਬੂੰਦੀ ਕੱਢ ਲਾਂਗੇ। ਦੂਜੀ ਬੂੰਦੀ ਜਿਹੜੀ ਆਪਾਂ ਮਿੱਠੀ ਬੂੰਦੀ ਬਣਾਵਾਂਗੇ, ਉਹਦੇ ਵਾਸਤੇ ਪਹਿਲਾਂ ਚਾਸ਼ਨੀ ਬਣਾ ਕੇ ਤੁਸੀਂ ਰੱਖ ਲਿਓ ਤੇ ਚਾਸ਼ਨੀ ਦੇ ਨਾਲ ਫਿਰ ਇੱਧਰੋਂ ਗਰਮ ਗਰਮ ਇੱਧਰੋਂ ਕੱਢੀ ਤੇ ਉੱਧਰੋਂ ਚਾਸ਼ਨੀ ਦੇ ਵਿੱਚ ਦਬਾ ਦਬ ਡਿੱਪ ਕਰਤੀ। ਇਸ ਤਰ੍ਹਾਂ ਤੁਸੀਂ ਘਰੇ ਬੂੰਦੀ ਤੁਸੀਂ ਬਣਾ ਸਕਦੇ ਆ ਵੀ ਖੁੱਲ੍ਹੀ ਚੁੱਲ੍ਹੇ ਤੇ ਵੀ ਜਾਂ ਖੁੱਲ੍ਹੇ ਭਾਂਡੇ 'ਚ ਤੁਸੀਂ ਬਣਾ ਲਿਓ ਵੀ ਫਿਰ ਸੌਖਾ, ਝਾਰਨੀ ਵਿੱਚ ਭਾਂਡੇ ਦੇ ਜਾ ਵੜੂਗੀ। ਇਹ ਭਾਂਡਾ ਛੋਟਾ ਕਰਕੇ ਇੱਕ ਝਾਰਨੀ ਆਪਣੀ ਉੱਧਰ ਲਾਈ, ਦੂਜੀ ਲੱਭੀ ਨਹੀਂ। ਇਸੇ ਤਰ੍ਹਾਂ ਕਰਕੇ ਜੀ ਤੁਸੀਂ ਸਾਰੇ ਦਾਣੇ ਇਹ ਕੱਢ ਲਿਓ ਬੂੰਦੀ, ਨਹੀਂ ਮੁੜ ਕੇ ਇਹ ਮੱਚ ਜੂ ਵਿੱਚ। ਲਓ ਜੀ, ਇੰਨੀ ਆਪਣੀ ਇੱਕ ਵਾਰੀ ਦੀ ਨਿਕਲ ਆਈ। ਹੁਣ ਆਪਾਂ ਦੂਜੀ ਵਾਰ ਫੇਰ ਤੁਹਾਨੂੰ ਪਾ ਕੇ ਦਿਖਾ ਦਈਏ। ਉਸੇ ਤਰ੍ਹਾਂ ਫੇਰ ਰੱਖ ਕੇ ਦੋ ਤਿੰਨ ਚਮਚੇ ਆਪਾਂ ਹੌਲੀ ਹੌਲੀ ਪਾਵਾਂਗੇ ਅੱਗੇ ਇਕੱਠੇ।
ਹਾਏ, ਵਿੱਚੇ ਤਾਂ ਛਿੱਟੇ ਪੈਂਦੇ ਆ। ਇਸ ਤਰ੍ਹਾਂ ਕਰਕੇ ਤੁਸੀਂ ਬੂੰਦੀ ਆਪਦੀ ਬਣਾ ਲਿਓ ਜੀ। ਠੀਕ ਹੈ ਜੀ, ਫੇਰ ਆਪਾਂ ਚਮਚੇ ਨਾਲ ਹਿਲਾ ਦਾਂਗੇ। ਲਓ ਜੀ, ਕੁਛ ਨਹੀਂ ਪਾਇਆ ਜੀ, ਆਪਾਂ ਸਿੰਪਲ ਵੇਸਣ ਘੋਲ ਕੇ ਘਰੇ ਬੂੰਦੀ ਬਣਾਉਣੀ ਆ ਦਹੀਂ 'ਚ ਪਾਉਣ ਵਾਲੀ। ਤੇ ਇਹ ਤੁਸੀਂ ਤਾਜ਼ਾ ਵੀ ਬਣਾ ਸਕਦੇ ਆ, ਹਨਾ, ਰੋਜ਼ ਵੀ, ਜਾਣੀ ਕਿ ਪੰਜਾਂ ਚੌਹਾਂ ਦਿਨਾਂ ਦੀ ਬਣਾ ਲਈ, ਫੇਰ ਬਣਾ ਲਈ, ਤੇ ਕੋਈ ਟਾਈਮ ਨਹੀਂ ਲੱਗਦਾ ਗਾ। ਇਹਨੂੰ ਤੇਲ ਨੂੰ ਤੁਸੀਂ ਭਾਵੇਂ ਹੀ ਢੱਕ ਕੇ ਰੱਖ ਦਿਓ, ਫੇਰ ਇਸੇ ਨੂੰ ਯੂਜ਼ ਕਰ ਲਓ। ਜੇ ਤੁਹਾਡੇ ਘਰੇ ਪਸ਼ੂ ਰੱਖੇ ਤਾਂ ਤੁਸੀਂ ਉਹਨਾਂ ਨੂੰ ਵੀ ਪਾ ਸਕਦੇ ਆ, ਹਨਾ। ਕਈ ਵਾਰ ਕਹਿੰਦੇ ਕਲਕਿਆ ਤੇਲ ਦੂਹਰੀ ਵਾਰ ਨਹੀਂ ਵਰਤਣਾ ਚਾਹੀਦਾ ਗਾ। ਲਓ ਜੀ, ਆਪਣੀ ਬੂੰਦੀ ਤਿਆਰ ਹੋ ਗਈ ਆ। ਤੇ ਜੇ ਵੀਡੀਓ ਜ਼ਿਆਦਾ ਲੰਬੀ ਨਾ ਹੋਈ ਤਾਂ ਆਪਾਂ ਤੁਹਾਨੂੰ ਮਿੱਠੀ ਬੂੰਦੀ ਵੀ ਬਣਾ ਕੇ ਦਿਖਾਵਾਂਗੇ ਇਸੇ ਤਰ੍ਹਾਂ ਦੀ। ਆਹ ਦੇਖੋ, ਆਪਣਾ ਇੰਨਾ ਮਟੀਰੀਅਲ ਹਜੇ ਪਿਆ, ਇੰਨੀ ਬੂੰਦੀ ਆਪਾਂ ਬਣਾ ਲਈ ਆ, ਇਹਨੂੰ ਫੇਰ ਆਪਾਂ ਕੱਢ ਲੈਂਦੇ ਹਾਂ। ਕੈਮਰੇ 'ਚ ਤਾਂ ਪਤਾ ਨਹੀਂ ਕਿਹੋ ਜਿਹੀ ਦੀਂਹਦੀ ਹੈ ਜੀ, ਮੈਨੂੰ ਤਾਂ ਜਮਾਂ ਬਾਜ਼ਾਰ ਵਰਗੀ ਲੱਗਦੀ ਆ, ਜਿਵੇਂ ਬਾਜ਼ਾਰ 'ਚ ਹੁੰਦੀ ਆ। ਆਪਾਂ ਲਿਆਉਣੇ ਆ। ਲਓ ਜੀ, ਇਸ ਤਰ੍ਹਾਂ ਤੁਸੀਂ ਘਰੇ ਬਣਾ ਸਕਦੇ ਆ ਬੂੰਦੀ ਜੀ, ਹੋਵੇ ਖੜਕਦੀ ਆ। ਵਧੀਆ ਬਣੀ ਆ। ਇਹ ਨਹੀਂ ਹੁੰਦਾ ਕਿ ਜੇ ਆਪਣੇ ਝਾਰਨੀ ਜਾਂ ਕੋਈ ਵੀ ਜਿਹੜਾ ਚੀਜ਼ ਹੱਥ 'ਚ ਆਉਂਦੀ ਜੀ, ਉਹਦੇ ਨਾਲ ਬਣਾ ਲਿਆ ਕਰੋ ਨਾ। ਆਪਾਂ ਬਾਹਲੀਆਂ ਚੀਜ਼ਾਂ ਹਾਈ ਫਾਈ ਕੰਮ ਜੇ ਕਰੀਏ, ਬਸ ਜਿਹੜੀ ਚੀਜ਼ ਹੱਥ 'ਚ ਆ ਗਈ, ਉਹਦੇ ਨਾਲ ਆਪਾਂ ਬਣਾਤੀ, ਕੱਢ ਲਈ ਚੀਜ਼ ਵਿੱਚੋਂ, ਤੇਲ ਤੇ ਵੀ ਕੱਢਣੀ ਆ। ਅੱਗ ਮਚਾਉਣ ਨਾਲ ਚੁੱਲ੍ਹੇ ਤੇ, ਤੇ ਮੈਂ ਕਿਹਾ ਚਲੋ ਆਪਾਂ ਇੰਡਕਸ਼ਨ ਤੇ ਬਣਾ ਲਈਏ। ਲਓ ਜੀ, ਉਹਦੇ ਚਾਰਾਂ ਪੰਜਾਂ ਚਮਚਿਆਂ ਦੀ ਆਪਣੀ ਇੰਨੀ ਸਾਰੀ ਬੂੰਦੀ ਬਣ ਗਈ ਹੈ। ਇਹ ਤਾਂ ਆਪਾਂ ਦਹੀਂ 'ਚ ਪਾਉਣ ਨੂੰ ਰੱਖੀ ਹੈ। ਹੁਣ ਇੱਧਰ ਆਪਾਂ ਅੱਧੀ ਕੌਲੀ ਪਾਣੀ 'ਚ ਪਾ ਕੇ ਤੇ ਆਪਾਂ ਓਨਾ ਕੁ ਆਪਾਂ ਇਹ 'ਚ ਖੰਡ ਪਾ ਦਿੰਨੇ ਆ। ਖੰਡ ਪਾ ਕੇ ਆਪਾਂ ਚਾਸ਼ਨੀ ਬਣਾ ਲਾਂਗੇ। ਇੱਕ ਇਲਾਇਚੀ ਦੇ ਬੀਜ ਆਪਾਂ ਵਿੱਚ ਇਹਦੇ ਪਾ ਦਿੰਨੇ ਆ। ਦੂਜੇ ਪਾਸੇ ਜੀ ਆਪਾਂ ਓਨਾ ਕੁ ਵੇਸਣ ਫੇਰ ਘੋਲਿਆ ਤੇ ਉਹਦੇ ਵਿੱਚ ਪਾਤਾ ਲੱਡੂਆਂ ਵਾਲਾ ਰੰਗ, ਇਸ ਤਰ੍ਹਾਂ ਦਾ ਉਹ ਬਣਾ ਲਿਆ ਆਪਾਂ। ਇੰਨੇ ਕੁ ਦਾ ਹੀ ਬਣਾ ਕੇ ਆਪਾਂ ਕਰਾਂਗੇ। ਥੋੜ੍ਹੀ ਜਿਹੀ ਚਾਸ਼ਨੀ ਆਪਣੀ ਸੰਘਣੀ ਹੋ ਲੈਣ ਦਿਓ, ਚਿਪ ਚਿਪੀ ਜਿਹੀ ਚਾਸ਼ਨੀ ਬਣਾਉਣੀ ਆ ਆਪਾਂ, ਇੱਕ ਤਾਰ ਤੂਰ ਦੀ ਨਹੀਂ ਬਣਾਉਣੀ ਗੀ।
ਇਹ ਓਨੀ ਕੁ ਬਣਾਉਣੀ ਜਾਣੀ ਕਿ ਜਿੰਨੀ ਕੁ ਆਪਣੀ ਬੂੰਦੀ ਸਾਰੀ ਵਿੱਚੇ ਸਮੇਟ ਲਵੇ ਇਹਨੂੰ। ਇਸ ਚੀਜ਼ ਨੂੰ ਆਪਾਂ ਸੰਘਣਾ ਹੋਣ ਦਿੰਨੇ ਆ। ਲਓ ਜੀ, ਆਪਣੀ ਚਾਸ਼ਨੀ ਚਿਪਚਿਪੀ ਜਿਹੀ ਹੋ ਗਈ ਇਸ ਤਰ੍ਹਾਂ ਦੀ, ਬਸ ਇਹ ਸੰਘਣੀ ਹੋ ਗਈ ਹੈ ਵੀ ਪਾਣੀ ਜਿਹਦੀ ਸਮੈਲ ਨਾ ਆਵੇ ਵਿੱਚੋਂ, ਵੀ ਕੱਚਾਪਨ ਜਿਹਾ ਨਾ ਆਵੇ। ਇਹਨੂੰ ਆਪਾਂ ਲੈਨੇ ਲਾਹ ਤੇ ਆਪਣਾ ਤੇਲ ਹੋ ਗਿਆ ਸੀ ਠੰਡਾ, ਉਹਨੂੰ ਆਪਾਂ ਤੇਲ ਨੂੰ ਧਰ ਦਿੰਨੇ ਆ। ਲਓ ਜੀ, ਤੇਲ ਆਪਾਂ ਹੁਣ ਉੱਪਰ ਧਰਤਾ ਤੇ ਚਾਸ਼ਨੀ ਆਪਾਂ ਲਈ ਆ ਲਾਹ ਤੇ ਹੁਣ ਆਪਾਂ ਫੇਰ ਅੱਗੇ ਵਾਂਗੂ ਬਣਾ ਬਣਾ ਕੇ ਨਾਲ ਦੀ ਨਾਲ ਵਿੱਚ ਪਾਈ ਚੱਲਾਂਗੇ ਇਹਦੇ। ਥੋੜ੍ਹਾ ਜਿਹਾ ਗਰਮ ਹੋ ਲੈਣ ਦਿੰਦੇ ਤੇਲ ਨੂੰ। ਤੇ ਇਸ ਤਰ੍ਹਾਂ ਦਾ ਮਟੀਰੀਅਲ ਆਪਾਂ ਥੋੜ੍ਹਾ ਜਿਹਾ ਲੱਡੂਆਂ ਵਾਲਾ ਰੰਗ ਪਾ ਲਿਆ ਵਿੱਚ। ਲਓ ਜੀ, ਆਹ ਆਪਣੀ ਮਿੱਠੀ ਬੂੰਦੀ ਬਣ ਕੇ ਤਿਆਰ ਹੈ। ਤੁਸੀਂ ਲੱਡੂ ਵੱਟਣੇ ਲੱਡੂ ਵੱਟ ਲਿਓ, ਐਂ ਖਾਣੀ ਤਾਂ ਘਰੇ ਐਂ ਵੀ ਖਾ ਸਕਦੇ ਆ। ਆਪਣੀ ਦੂਜੀ ਬੂੰਦੀ ਤਿਆਰ ਹੈ ਜੀ। ਆਹ ਲਓ ਜੀ, ਮੜਕ ਮੜਕ ਕਰਦੀ ਹੈ ਇਹ, ਥੋੜ੍ਹੀ ਜਿਹੀ ਆਪਾਂ ਧੁੱਪ ਲਵਾ ਲਾਂਗੇ ਹਜੇ। ਇਸ ਤਰ੍ਹਾਂ ਤੁਸੀਂ ਘਰੇ ਦਹੀਂ ਵਾਲੀ ਬੂੰਦੀ ਤੇ ਮਾਝੇ ਦੀ ਬੂੰਦੀ ਤਿਆਰ ਕਰ ਸਕਦੇ। ਸਾਡੇ ਤਾਂ ਇਹਨੂੰ ਮਾਝੇ ਦੀ ਬੂੰਦੀ ਕਹਿੰਦੇ ਆ, ਮਾਝੇ ਵਾਲੇ ਲੋਕ ਭਾਜੀ ਦੇ ਵਿੱਚ ਇਹੋ ਜਿਹੀ ਬੂੰਦੀ ਦਿੰਦੇ ਆ। ਤੇ ਤੁਹਾਨੂੰ ਮੇਰੀ ਅੱਜ ਦੀ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਜੀ ਕਿਸੇ ਹੋਰ ਬਲੌਗ ਦੇ ਨਾਲ। ਧੰਨਵਾਦ ਹੈ ਜੀ ਸਾਰਿਆਂ ਦਾ।